ਅਸੀਂ ਸਟ੍ਰਾਬੈਰੀ ਦੇ ਜੋ ਹੈ ਕਿ ਬੀਜ ਮੰਗਵਾਏ ਸੀਗੇ।
ਵੈਸੇ ਤਾਂ ਇਹ ਰੂਟ ਸਟਾਕ ਤੋਂ ਤਿਆਰ ਹੁੰਦੀ ਹੈ।
ਮੇਰੇ ਹਸਬੈਂਡ ਨੇ ਗੁਰਪ੍ਰੀਤ ਸਿੰਘ, ਇਹਨਾਂ ਦੀ ਐਮ ਐਸ ਸੀ ਕੀਤੀ ਹੋਈ ਆ ਹਾਰਟੀਕਲਚਰ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਮੇਰੇ ਪੰਜਾਬੀ ਵੀਰੋ ਤੇ ਭੈਣੋ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਤੇ ਪਹੁੰਚਣ ਲਈ। ਤੇ ਅੱਜ ਤੁਹਾਨੂੰ ਅਸੀਂ ਇੱਕ ਨਵੀਂ ਚੀਜ਼, ਸਪੈਸ਼ਲ ਚੀਜ਼ ਦਿਖਾਉਣ ਲੱਗੇ ਹਾਂ। ਅਸੀਂ ਸਟ੍ਰਾਬੈਰੀ ਦੇ ਜੋ ਹੈ ਕਿ ਬੀਜ ਮੰਗਵਾਏ ਸੀਗੇ। ਤੁਹਾਨੂੰ ਪਤਾ ਹੀ ਹੈ ਸਟ੍ਰਾਬੈਰੀ ਵੀ ਬਹੁਤ ਵਧੀਆ ਇੱਕ ਫਲ ਹੈਗਾ, ਬਟ ਇਹ ਜਿਹੜਾ ਫਲ ਹੈਗਾ ਮਤਲਬ ਕਿ ਠੰਡੇ ਇਲਾਕੇ ਦੇ ਵਿੱਚ ਜਿਹੜਾ ਹੈਗਾ ਪੈਦਾ ਹੁੰਦਾ ਹੈਗਾ, ਪਰ ਹੁਣ ਆਉਣ ਵਾਲਾ ਸੀਜ਼ਨ ਹੈ ਜੋ ਪੰਜਾਬ ਦੇ ਵਿੱਚ ਵੀ ਠੰਡਾ ਆਉਣ ਵਾਲਾ ਹੈਗਾ, ਸਰਦੀਆਂ ਆਉਣ ਵਾਲੀਆਂ ਨੇ।
ਜੋ ਸਟ੍ਰਾਬੈਰੀ ਹੁੰਦੀ ਹੈ, ਵੈਸੇ ਤਾਂ ਇਹ ਰੂਟ ਸਟਾਕ ਤੋਂ ਤਿਆਰ ਹੁੰਦੀ ਹੈ, ਪਰ ਆਪਾਂ ਇਸਦੇ ਸੀਡ ਔਨਲਾਈਨ ਮੰਗਵਾਏ ਸੀ ਅਤੇ ਉਹਨਾਂ ਨੂੰ ਆਪਾਂ ਇੱਕ ਰਾਤ ਲਈ ਸੋਕ ਕਰਕੇ ਰੱਖਿਆ, ਭਿਉਂ ਕੇ ਰੱਖਿਆ ਸੀ ਪਾਣੀ ਦੇ ਵਿੱਚ। ਉਸ ਤੋਂ ਬਾਅਦ ਹੁਣ ਇਹਨਾਂ ਨੂੰ ਆਪਾਂ ਗਮਲੇ ਦੇ ਵਿੱਚ ਟਰਾਂਸਪਲਾਂਟ ਕਰਾਂਗੇ। ਹੁਣ ਗੱਲ ਕਰਾਂਗੇ ਆਪਾਂ ਸਟ੍ਰਾਬੈਰੀ ਦੇ ਟੈਂਪਰੇਚਰ ਲਈ। ਤਾਂ ਸਟ੍ਰਾਬੈਰੀ ਲਈ ਸੂਟੇਬਲ ਟੈਂਪਰੇਚਰ ਹੈ ਜਿਹੜਾ ਉਹ ਦਸ ਤੋਂ ਲੈ ਕੇ ਪੱਚੀ ਡਿਗਰੀ ਤੱਕ ਆਪਾਂ ਇਸ ਦੀ ਸੋਇੰਗ ਕਰ ਸਕਦੇ ਹਾਂ। ਇਸ ਲਈ ਜਰਮੀਨੇਸ਼ਨ ਲਈ ਗੁੱਡ ਹੈ। ਅਤੇ ਜੇ ਰਾਤ ਦੇ ਵਿੱਚ ਗੱਲ ਕਰੀਏ ਤਾਂ ਇਹ ਟੈਂਪਰੇਚਰ ਦਸ ਡਿਗਰੀ ਤੱਕ ਜਾ ਸਕਦਾ, ਜੋ ਕਿ ਇਹਦੇ ਫਰੂਟ ਸੈਟਿੰਗ ਲਈ ਬਹੁਤ ਵਧੀਆ ਰਹਿੰਦਾ। ਇਸ ਤੋਂ ਬਾਅਦ ਜੇ ਦਸ ਡਿਗਰੀ ਤੋਂ ਨੀਚੇ ਜਾਂਦਾ ਹੈ ਜਾਂ ਪੱਚੀ ਡਿਗਰੀ ਤੋਂ ਉੱਪਰ ਇਹ ਟੈਂਪਰੇਚਰ ਵੱਧ ਰਿਹਾ ਹੈ, ਤਾਂ ਉਹ ਆਪਣੇ ਸਟਰੂ ਸਟ੍ਰਾਬੈਰੀ ਦੇ ਪਲਾਂਟ ਲਈ ਬਹੁਤਾ ਚੰਗਾ ਨਹੀਂ, ਤਾਂ ਆਪਣੇ ਜੋ ਸਟ੍ਰਾਬੈਰੀ ਦੇ ਪਲਾਂਟ ਨੇ ਉਹ ਖਤਮ ਵੀ ਹੋ ਸਕਦੇ ਨੇ, ਕਿਉਂਕਿ ਜ਼ੀਰੋ ਡਿਗਰੀ ਤੋਂ ਜਾ ਕੇ ਤਾਂ ਜੋ ਆਪਣੇ ਸਟ੍ਰਾਬੈਰੀ ਦੇ ਪਲਾਂਟ ਨੇ ਉਹ ਖਤਮ ਹੀ ਹੋਣ ਲੱਗ ਜਾਂਦੇ ਨੇ ਬਿਲਕੁਲ। ਹੁਣ ਆਪਾਂ ਇਸ ਤੋਂ ਬਾਅਦ ਇਹਨਾਂ ਨੂੰ ਜੋ ਆਪਾਂ ਸੀਡ ਇੱਕ ਰਾਤ ਲਈ ਸੋਕ ਕੀਤੇ ਸੀ, ਇਹਨਾਂ ਨੂੰ ਗਮਲੇ ਦੇ ਵਿੱਚ ਟਰਾਂਸਪਲਾਂਟ ਕਰਾਂਗੇ।
ਆ ਦੇਖੋ, ਅਸੀਂ ਮਿੱਟੀ ਤਿਆਰ ਕੀਤੀ ਆ, ਇਸ ਗਮਲੇ ਵਿੱਚ ਲਿਆ ਕੇ ਪਾਈ ਹੈ ਮਿੱਟੀ, ਤੇ ਅਸੀਂ ਗੰਡੋਇਆ ਦੀ ਜੋ ਖਾਦ ਹੈ ਘਰ ਦੀ ਹੀ ਤਿਆਰ ਕੀਤੀ ਹੋਈ ਹੈ। ਮੇਰੇ ਹਸਬੈਂਡ ਨੇ ਗੁਰਪ੍ਰੀਤ ਸਿੰਘ, ਇਹਨਾਂ ਦੀ ਐਮ ਐਸ ਸੀ ਕੀਤੀ ਹੋਈ ਆ, ਹਾਰਟੀਕਲਚਰ ਦੇ ਵਿੱਚ ਕੀਤੀ ਹੋਈ ਆ, ਤੇ ਉਹ ਇਹ ਚੀਜ਼ਾਂ ਨੂੰ ਬਹੁਤ ਸ਼ੌਂਕ ਦੇ ਨਾਲ ਕਰਦੇ ਹੈਗੇ। ਤੇ ਬਸ ਮੈਂ ਇਹਨਾਂ ਦੀ ਸਾਥ ਦਿੰਦੀ ਹਾਂ, ਸਪੋਰਟ ਕਰਦੀ ਹਾਂ ਕੰਮਾਂ ਦੇ ਵਿੱਚ। ਮੈਨੂੰ ਵੀ ਬਹੁਤ ਚੀਜ਼ਾਂ ਦਾ ਸ਼ੌਂਕ ਆ, ਕਿਉਂਕਿ ਮੈਂ ਬੈਕਗਰਾਉਂਡ ਤੋਂ ਵੀ ਘਰ ਦੇ ਕੰਮਾਂ 'ਚ ਕਾਫੀ ਮੈਂ ਤਾਂ ਮਤਲਬ ਕਦੀ ਮੰਮਾ ਨਾਲ, ਪਾਪਾ ਦੇ ਨਾਲ ਸਪੋਰਟ ਕਰਦੀ ਰਹਿੰਦੀ ਹਾਂ। ਤੇ ਅੱਜ ਇੱਥੇ ਜਦੋਂ ਦੀ ਪਹੁੰਚੀ ਹਾਂ ਤੇ ਇੱਦੋਂ ਵੀ ਬਹੁਤ ਜ਼ਿਆਦਾ ਇਹ ਚੀਜ਼ਾਂ 'ਚ ਇੰਟਰਸਟ ਰੱਖਦੇ ਹੈਗੇ। ਤੇ ਘਰ ਦੀ ਖਾਦ ਤਿਆਰ ਕਰਕੇ ਅਸੀਂ ਮਿੱਟੀ 'ਚ ਤੇ ਉਹਨੂੰ ਪੂਰੇ ਤਰੀਕੇ ਨਾਲ ਸਾਫ਼ ਕਰਕੇ ਛਾਣ ਕੇ ਇਸ ਗਮਲੇ ਵਿੱਚ ਪਾਇਆ ਹੈਗਾ। ਤੇ ਇਸ ਨੂੰ ਹੁਣ ਅਸੀਂ ਕੀ ਕਰਾਂਗੇ, ਪਾਣੀ ਦੇਵਾਂਗੇ, ਜਿੰਨਾ ਕਿ ਇਹਨੂੰ ਉਨਾ ਕੁ ਪਾਣੀ ਦੇਵਾਂਗੇ ਜਿਹਦੇ ਨਾਲ ਮਿੱਟੀ ਆਪਣੀ ਕੀ ਪੂਰੀ ਤਰੀਕੇ ਨਾਲ ਕੀ ਹੈਗੀ ਗਿੱਲੀ ਹੋ ਜੇ। ਫਿਰ ਇਸ ਤੋਂ ਬਾਅਦ ਜੋ ਅਸੀਂ ਆਪਾਂ ਸਟ੍ਰਾਬੈਰੀ ਦੇ ਬੀਜ ਨੇ ਉਹਨਾਂ ਨੂੰ ਇਸ ਦੇ ਵਿੱਚ ਕੀ ਆ ਲਗਾਵਾਂਗੇ, ਠੀਕ ਹੈ। ਤਾਂ ਪਹਿਲਾਂ ਆਪਾਂ ਦੇਖੋ ਪਾਣੀ ਪਾਉਂਦੇ ਹਾਂ ਜੀ, ਬੜੀ ਭਾਰੀ ਆ।
ਪਾਣੀ ਤਾਂ ਹੋਰ ਪਾ ਦਈਏ ਨਾ ਜੀ, ਕਾਫੀ ਹੈ ਨਾ ਮਿੱਟੀ।
ਪਾਣੀ ਹਜੇ ਹੋਰ ਪਊਗਾ।
ਹੂੰ ਪਰ ਸਟ੍ਰਾਬੈਰੀ ਦਾ ਨਾ ਬੀ ਹੈ ਨਾ ਜਿਹੜਾ, ਇਹ ਬਹੁਤ ਨਿੱਕਾ ਜਿਹਾ ਹੈਗਾ, ਪਤਲਾ ਜਿਹਾ ਤੇ ਬਰੀਕ ਜਿਹਾ ਨਾ।
ਬਸ ਬਹੁਤ।
ਉਹ ਤਾਂ ਹੀ।
ਲਓ ਜੀ, ਇਸ ਤੋਂ ਬਾਅਦ ਜੋ ਆਪਣੇ ਬੀਜ ਗਲਾਸ ਦੇ ਵਿੱਚ ਭਿਉਂਤੇ ਹੋਏ ਸੀਗੇ, ਉਹਨਾਂ ਨੂੰ ਆਪਾਂ ਛਾਨਣੀ ਦੇ ਨਾਲ ਛਾਣ ਲਿਆ। ਸਾਰੇ ਬੀਜ ਆਪਣੇ ਹੁਣ ਛਾਨਣੀ ਦੇ ਵਿੱਚ ਆ ਚੁੱਕੇ ਆ। ਗਮਲੇ ਨੂੰ ਆਪਾਂ ਪਾਣੀ ਦਿੱਤਾ ਹਲਕਾ ਹਲਕਾ। ਹੁਣ ਇਸ ਤੋਂ ਬਾਅਦ ਇਹ ਜਿਹੜੇ ਆਪਣੇ ਬੀਜ ਨੇ, ਇਹਨਾਂ ਨੂੰ ਆਪਾਂ ਇਹਨਾਂ ਦੇ ਉੱਪਰ ਰੱਖਣਾ ਜਸਟ, ਇਹਨਾਂ ਨੂੰ ਵਿੱਚ ਖੁਭਾਉਣਾ ਨਹੀਂ, ਤਾਂ ਕਿਉਂਕਿ ਬੀਜ ਛੋਟੇ ਨੇ ਤੇ ਮਿੱਟੀ ਜ਼ਿਆਦਾ ਇਹ ਚੱਕ ਨਹੀਂ ਸਕਦੇ। ਇਸ ਕਰਕੇ ਇਹਨਾਂ ਨੂੰ ਇਸ ਤਰ੍ਹਾਂ ਪਲੇਸ ਕਰ ਦੇਣਾ ਆਪਾਂ।
ਦੁਪਹਿਰ ਕਿਹੜੀ ਲਾਈਏ, ਇਹਦੇ ਵੀ ਵੀ ਇਸ ਤਰ੍ਹਾਂ ਹੀ ਸੀਗੇ?
ਉਹਦੇ ਤਾਂ ਇਸ ਤੋਂ ਵੀ ਬਰੀਕ ਸੀ ਜੀ।
ਇਸ ਤੋਂ ਵੀ ਜ਼ਿਆਦਾ ਬਰੀਕ ਸੀ। ਠੀਕ ਹੈ, ਓਕੇ। ਆ ਵੀ ਤੁਹਾਨੂੰ ਦਿਖਾਉਂਦੇ ਹਾਂ, ਅਸੀਂ ਵੀ ਇੱਥੇ ਪਹਿਲਾਂ ਦੁਪਹਿਰ ਕੀੜੀ ਹੈ ਜੋ ਘਰੇ ਲਗਾਈ ਸੀਗੀ ਇਸ ਗਮਲੇ ਦੇ ਵਿੱਚ। ਇਹਨਾਂ ਦੇ ਜੋ ਵੀ ਆ ਉਹ ਵੀ ਇਦੋਂ ਵੀ ਜ਼ਿਆਦਾ ਬਰੀਕ ਹੁੰਦੇ ਹੈਗੇ। ਤੇ ਆਹ ਦੇਖੋ ਕਿੰਨੀ ਸੋਹਣੀ ਇਹਨੇ ਗਰੋਥ ਕੀਤੀ ਹੋਈ ਆ ਗਮਲੇ ਦੇ ਵਿੱਚ।
ਲਓ ਜੀ, ਜੋ ਆਪਣੇ ਸੀਡ ਸੀ ਉਹ ਆਪਾਂ ਗਮਲੇ ਦੇ ਵਿੱਚ ਖਿਲਾਰ ਦਿੱਤੇ ਨੇ। ਇਸ ਤੋਂ ਬਾਅਦ ਜੋ ਆਪਾਂ ਛਾਨਣੀ ਨਾਲ ਇਹ ਬਰੀਕ ਮਿੱਟੀ ਛਾਣੀ ਹੋਈ ਹੈ, ਇਹ ਸਾਰੀ ਆਪਾਂ ਇਹਨਾਂ ਦੇ ਉੱਪਰ ਬੀਜਾਂ ਦੇ ਉੱਪਰ ਭੁੱਕ ਦੇਣੀ ਹੈ। ਭੁੱਕਣ ਦਾ ਮਤਲਬ ਇਹ ਹੈ ਵੀ ਜ਼ਿਆਦਾ ਮਿੱਟੀ ਨਹੀਂ ਪਾਉਣੀ। ਜੇ ਜ਼ਿਆਦਾ ਮਿੱਟੀ ਪਾਤੀ, ਬੀਜ ਦਾ ਛੋਟਾ ਹੋਣ ਕਰਕੇ ਉਹਨੇ ਮਿੱਟੀ ਜ਼ਿਆਦਾ ਚੱਕਣੀ ਨਹੀਂ ਤੇ ਉਹ ਵਿੱਚੇ ਹੀ ਖਤਮ ਹੋ ਜਾਏਗਾ। ਹਲਕੀ ਹਲਕੀ ਮਿੱਟੀ ਆਪਾਂ ਜਿਵੇਂ ਨੂਣ ਭੁੱਕਦੇ ਹੁੰਦੇ ਆ ਨਾ ਦਹੀਂ ਤੇ, ਉਸ ਹਿਸਾਬ ਨਾਲ ਆਪਾਂ ਇਹ ਇਹਦੇ ਤੇ ਭੁੱਕਾਂਗੇ ਇਸ ਤਰ੍ਹਾਂ, ਐਂ ਕਰਕੇ ਜਸਟ ਤਾਂ ਕਿ ਜਿਹੜੇ ਆਪਣੇ ਬੀਜ ਨੇ ਉਹ ਕਵਰ ਹੋ ਜਾਣ। ਤੇ ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਤਿੰਨ ਤੋਂ ਚਾਰ ਦਿਨਾਂ ਲਈ ਇੱਦਾਂ ਹੀ ਛੱਡਾਂਗੇ, ਫਿਰ ਉਸ ਤੋਂ ਬਾਅਦ ਅੱਗੇ ਚੈੱਕ ਕਰਾਂਗੇ।
ਹਾਂਜੀ, ਦੇਖੋ ਜੀ, ਅਸੀਂ ਹੁਣ ਪੂਰੇ ਤਰੀਕੇ ਨਾਲ ਇਹਦੇ ਉੱਤੇ ਹਲਕੀ ਹਲਕੀ ਜੋ ਮਿੱਟੀ ਪਾ ਦਿੱਤੀ ਹੋਈ ਆ, ਪਰ ਅਸੀਂ ਇਸ ਗਮਲੇ ਨੂੰ ਇਸ ਓਪਨ ਐਨਵਾਇਰਮੈਂਟ ਦੇ ਵਿੱਚ ਨਹੀਂ ਰੱਖ ਸਕਦੇ, ਕਿਉਂਕਿ ਹੈ ਜਿਹੜਾ ਆਪਣੇ ਜੋ ਪੰਜਾਬ ਦਾ ਟੈਂਪਰੇਚਰ ਆ ਕਈ ਵਾਰ ਪੱਚੀ ਡਿਗਰੀ ਤੋਂ ਕੀ ਜ਼ਿਆਦਾ ਹੋ ਜਾਂਦਾ ਹੈਗਾ। ਦੇ ਢੰਗੂਰ ਮਾਰਨ ਦਾ ਜਿਹੜਾ ਟੈਂਪਰੇਚਰ ਆਪਣਾ ਦਸ ਤੋਂ ਪੱਚੀ ਡਿਗਰੀ ਸੈਲਸੀਅਸ ਹੋਣਾ ਚਾਹੀਦਾ। ਤਾਂ ਅਸੀਂ ਇਹਨੂੰ ਜਿਹੜਾ ਹੈਗਾ ਗਮਲੇ ਨੂੰ ਦੂਸਰੇ ਕਮਰੇ 'ਚ ਰੱਖਾਂਗੇ ਤਾਂ ਕਿ ਇਹਦਾ ਟੈਂਪਰੇਚਰ ਆ ਜਿਹੜਾ ਪੂਰਾ ਮੇਨਟੇਨ ਰੱਖਿਆ ਜਾਵੇ ਤੇ ਜਿਹਦੇ ਨਾਲ ਇਹ ਪੂਰੇ ਵਧੀਆ ਅੱਛੇ ਤਰੀਕੇ ਨਾਲ ਢੰਗੂਰ ਮਾਰ ਕੇ ਕੀ ਆ ਬਾਹਰ ਆ ਸਕੇ। ਤਾਂ ਅਗਲੇ ਨੈਕਸਟ ਵੀਡੀਓ ਵਿੱਚ ਦਿਖਾਵਾਂਗੇ ਜਦੋਂ ਇਹਨਾਂ ਨੇ ਢੰਗੂਰ ਮਾਰ ਲਏ ਤੇ ਕਿੱਦਾਂ ਦਾ ਪੌਦਾ ਨਿਕਲਦਾ ਹੈਗਾ। ਓਕੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡਾ ਚੈਨਲ ਤੇ ਪਹੁੰਚਣ ਲਈ ਤੇ ਲਾਈਕ ਤੇ ਸ਼ੇਅਰ ਠੋਕ ਕੇ ਕੀਤੇ ਕਰਿਓ ਜੀ।